ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾਵੜਿੰਗ ਦੇ ਵੱਲੋਂ ਜੋ ਦਲਿਤ ਸਮਾਜ ਦੇ ਖਿਲਾਫ ਟਿੱਪਣੀ ਕੀਤੀ ਸੀ ਉਸ ਦੇ ਖਿਲਾਫ ਬਟਾਲਾ ਦੇ ਗੰਦੀ ਚੌਂਕ ਤੇ ਵਿੱਚ ਦਲਿਤ ਸਮਾਜ ਦੇ ਵੱਲੋਂ ਪਹਿਲਾਂ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਰੋਸ ਮਾਰਚ ਕੱਢਿਆ ਗਿਆ ਤੇ ਉਸ ਮਗਰੋਂ ਬਟਾਲਾ ਦੇ ਗੰਦੀ ਚੌਂਕ ਤੇ ਵਿੱਚ ਅਮਰਿੰਦਰ ਸਿੰਘ ਰਾਜਾਵੜਿੰਗ ਦਾ ਫੁੱਟਲਾ ਖੁਕਿਆ ਗਿਆ ਇਸ ਮੌਕੇ ਗੱਲਬਾਤ ਦੇ ਦੌਰਾਨ Dalit ਸਮਾਜ ਦੇ ਲੋਕਾਂ ਨੇ ਕਿਹਾ ਕਿ ਵਡਿੰਗੂ ਨੂੰ ਕਾਂਗਰਸ ਪਾਰਟੀ ਦੇ ਵਿੱਚੋਂ ਬਰਖਾਸਤ ਕਰਨਾ ਚਾਹੀਦਾ ਹੈ ਉਸ ਨੂੰ ਅਸਤੀਫਾ ਦੇਣਾ ਚਾਹੀਦਾ ਹੈ ਤੇ ਆਪਣੇ ਅਹੁਦੇ ਤੋਂ ਤੇ ਕਾਂਗਰਸ ਪਾਰਟੀ ਨੂੰ ਚਾਹੀਦਾ ਹੈ ਕਿ ਇਸ ਨੂੰ ਕਾਂਗਰਸ ਪਾਰਟੀ ਤੋਂ ਹੀ ਬਾਹਰ ਕੱਢਿਆ ਜਾਵੇ ਅਜਿਹੇ ਲੋਕ ਸਮਾਜ ਵਿਰੋਧੀ ਲੋਕ ਹੁੰਦੇ ਨੇ ਜੋ ਅਜਹੀਆਂ ਟਿੱਪਣੀਆਂ ਕਰਦੇ ਨੇ ਮੈਂ ਵਿੱਕੀ ਕਲਾਨ ਸਪਾਈ ਸੈਕਟਰ ਯੂਨੀਅਨ ਪ੍ਰਧਾਨ ਬੀਤੇ ਦਿਨੀ ਕੁਛ ਜਿਹੜਾ ਤਰਨ ਤਾਰਾਂ ਦੀ ਜਿੰਮੀ ਚੋਣ ਦੇ ਵਿੱਚ ਪੰਜਾਬ ਕਾਂਗਰਸ ਅਧਿਕਸ਼ ਰਾਜਾ ਵੜਿੰਗ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਵਾਲਮਿਕ ਸਮਾਜ ਔਰ ਜਿਹੜੇ ਮਜਬੀ ਸਿੱਖ ਸਮਾਜ ਦੇ ਬੂਟਾ ਸਿੰਘ ਜੀ ਆ ਉਹਨਾਂ ਤੇ ਜਿਹੜੀ ਗਲਤ ਸ਼ਬਦਾਵਲੀ ਬੋਲੀ ਗਈ ਆ ਉਹਨਾਂ ਨੇ ਉਹਨਾਂ ਦੇ ਰੰਗ ਬਾਰੇ ਗੱਲਾਂ ਕੀਤੀਆਂ ਔਰ ਉਹਨਾਂ ਦੇ ਪਿਛੋਕੜ ਬਾਰੇ ਜਿਹੜੀਆਂ ਗੱਲਾਂ ਕੀਤੀਆਂ ਬਹੁਤ ਹੀ ਨਿੰਦਣਯੋਗ ਆ ਔਰ ਪੂਰੇ ਪੰਜਾਬ ਭਰ ਦੇ ਵਿੱਚ ਨਹੀਂ ਪੂਰੇ ਹਿੰਦੁਸਤਾਨ ਦੇ ਵਿੱਚ ਪੂਰੇ ਐਸਸੀ ਸਮਾਜ ਔਰ ਵਾਲਮੀਕ ਕਾਈਚਾਰੇ ਦੇ ਵਿੱਚ ਬਹੁਤ ਭਾਰੀ ਰੋਸ਼ ਆ ਜਿੱਤੇ ਉਹ ਇਹਨਾਂ ਚੀਜ਼ਾਂ ਨੂੰ ਨਿੰਦਦੇ ਪਏ ਆ ਉੱਥੇ ਉਹਨਾਂ ਨੇ ਉਹ ਚੀਜ਼ਾਂ ਉਜਾਗਰ ਕਦੀ ਵੀ ਨਹੀਂ ਕਰਨੀਆਂ ਕਿ ਜਿਹੜੀਆਂ ਕਿ ਉਹਨਾਂ ਦੀਆਂ ਜੀਵਨ ਦੇ ਵਿੱਚ ਅਚੀਵਮੈਂਟਾਂ ਸੀ ਉਹ ਬੜੇ ਹੀ ਬੁੱਧੀਜੀਵੀ ਸੀ ਬੀਏ ਐਮਏ ਪੜ੍ਹੇ ਲਿਖੇ ਸੀ ਔਰ ਰਾਜਨੀਤੀ ਦੇ ਆਮ ਤੋਂ ਪਹਿਲਾਂ ਹੀ ਉਹਨਾਂ ਨੇ ਪੀਐਚਡੀ ਵੀ ਕੀਤੀ ਸੀ ਪਰ ਦੇਸ਼ ਦੇ ਗ੍ਰਹਿ ਮੰਤਰੀ ਵੀ ਰਹੇ ਸੀ ਔਰ ਪੰਜਾਬ ਦੇ ਵਕ ਵਕ ਉਹਨਾਂ ਦੇ ਵਿਭਾਗਾਂ ਦੇ ਮੰਤਰੀ ਵੀ ਰਹੇ ਕਿ ਕੇ ਸਨ ਔਰ ਪੂਰੇ ਹਿੰਦੁਸਤਾਨ ਦੇ ਵਿੱਚ ਕਈ ਫੋੜਿਆਂ ਦੇ ਵਿੱਚ ਉਹ ਗਵਰਨਰ ਵੀ ਰਹੇ ਹਨ ਇਹਨਾਂ ਦੀ ਮਾਨਸਿਕਤਾ ਦਲਿਤ ਵਿਰੋਧੀ ਹੈ ਇਹਨਾਂ ਨੂੰ ਇਹ ਸੋਚਣਾ ਚਾਹੀਦਾ ਵਾ ਕਿ ਜਿਹੜੇ ਐਡੇ ਵੱਡੇ ਗਿੱੱਦੀ ਜੀਵੀ ਜਿਹੜੇ ਸਰਗਵਾਸੀ ਹੋ ਚੁੱਕੇ ਜਿੰਨਾਂ ਦਾ ਉਹਨਾਂ ਤੇ ਆਪਾਂ ਟਿੱਪਣੀ ਕਰਦੇ ਪਿਆ ਇਹਨਾਂ ਦੀ ਇੰਨੀ ਹਸੇ ਥਾਇ ਹੈ ਕਿ ਉਹਨਾਂ ਦੇ ਬਾਰੇ ਬੋਲਿਆ ਜਾਏ ਟਿੱਪਣੀ ਕਰਨ ਤੋਂ ਬਾਅਦ ਮਾਫੀ ਵੀ ਮੰਗੀ ਗਈ ਹੈ ਕੀ ਸੋਚਦੇ ਹੋ ਦੇਖੋ ਜੀ ਉਹ ਮਾਫੀਆਂ ਦਾ ਕੀ ਮੁੱਲ ਵਾ ਜੇਕਰ ਤੁਸੀਂ ਸਮਝਦੇ ਜੇ ਜੇ ਤੁਹਾਨੂੰ ਸਮਝ ਆ ਤੇ ਜਿਹੜੇ ਤੁਹਾਡੀ ਪਾਰਟੀ ਦੇ ਜਿਹੜੇ ਲੋਗ ਵਾ ਜਿਨ੍ਹਾਂ ਨੇ ਆਪਣੀ ਸਾਰਾ ਉਮਰ ਆਪਣੀ ਪਾਰਟੀ ਨੂੰ ਔਰ ਆਪਣੇ ਦੇਸ਼ ਨੂੰ ਦਿੱਤਾ ਤੁਸੀਂ ਅੱਜ ਉਹਨਾਂ ਦੇ ਟਿੱਪਣੀ ਕਰੋ ਤੁਹਾਡੀ ਮੇਰੇ ਹਿਸਾਬ ਨਾਲ ਹਾਇਫੀਤ ਨਹੀਂ ਕੀ ਉਹਨਾਂ ਦੇ ਬਾਰੇ ਅਜਿਹੀ ਗੱਲ ਕਰੋ ਇਹ ਕੰਨ ਕਹਿਣੀ ਕਿ ਮੈਂ ਫੁੱਟਾ ਸੇ ਜਿਵੇਂ ਕਹਿਣਾ ਸਰਦਾਰ ਫੁੱਟਾ ਸੇ ਨਾ ਨਾ ਦੀਆਂ ਚੁੱਕੀਆਂ ਇਹ ਬਿਲਕੁਲ ਇਹ ਬਹੁਤ ਨਿੰਦਣਯੋਗ ਗੱਲ ਵਾ ਕਿ ਤੁਸੀਂ ਆਪਾਂ ਸਿੱਧਾ ਸਿੱਧਾ ਕਿੰਨੇ ਆ ਗਲਤ ਵਿਦੇਸ਼ੀ ਭਾਵਨਾ ਦੇ ਨਾਮ ਉੱਤੇ ਉਹਨਾਂ ਨੇ ਅੱਲਾਵਾ ਕਿਤਨਾ ਵਾ ਕਿ ਜਿਹੜੇ ਵੀ ਸਾਡੇ ਸਮਾਜ ਦੇ ਲੋਕ ਤਰੱਕੀਆਂ ਕਰਕੇ ਉੱਚਾ ਉੱਡਾਂ ਤੇ ਡਾੜਦੇ ਆ ਤੇ ਇਹ ਲੋਕ ਉਹਨਾਂ ਦੀ ਨਰਾਦਦਾ ਕਰਦੇ ਆ ਮੈਂ ਤੇ ਇਹ ਸਮਝਦਾ ਵਾਂ ਕਿ ਪੂਰੇ ਹਿੰਦੁਕਾਂ ਦੀ ਪੋਲਿਟਿਕਸ ਦਾ ਮਿਆਰ ਬਿਲਕੁਲ ਥੱਲੇ ਗਿਰ ਚੁੱਕਾ ਵਾ 2019 ਦੇ ਇਲੈਕਸ਼ਨ ਤੇ ਕੋਈ ਅਸਰ ਪਵੇਗਾ ਦੇਖੋ ਜੀ ਜ਼ਰੂਰ ਪਵੇਗਾ ਅਸੀਂ ਆਪ ਖੁੱਦ ਤਰੰਤਾਰਾਂ ਦੀ ਇਲੈਕਸ਼ਨ ਦੇ ਵਿੱਚ ਵੀ ਜਾਵਾਂਗੇ ਔਰ ਨਾਲ-ਨਾਲ ਆਪਣੇ ਵਾਲਮੀਕੀ ਭਾਈਚਾਰੇ ਔਰ ਮਜਬੀ ਸਿੱਖ ਭਾਈਚਾਰੇ ਨੂੰ ਅਪੀਲ ਵੀ ਕਰਾਂਗੇ ਕਿ ਜਿਹੜੀ ਇਹਨਾਂ ਦੇ ਉੱਤੇ ਚੋਣ ਆ ਜਿਹੜਾ ਇਹਨਾਂ ਦਾ ਕੈਂਡੀਡੇਟ ਆ ਉਹਨੂੰ ਬਾਈਕਾਟ ਕੀਤਾ ਜਾਵੇ ਤੇ ਉਹਨੂੰ ਵੋਟਾਂ ਨਾ ਪਾਈਆਂ ਜਾਣ ਇਹ ਆਪਾਂ ਨੂੰ ਇਹ ਜਿਹੜਾ ਆਪਾਂ ਇਹਨੂੰ ਐਫ ਆਈ ਆਰ ਕਿਸ ਤਰੀਕੇ ਨਾਲ ਦੇਖੋ ਜੀ ਐਫ ਆਈ ਆਰ ਤੇ ਹੋਣੀ ਚਾਹੀਦੀ ਹੈ ਤੇ ਪਰਚਾ ਵੀ ਹੋਣਾ ਚਾਹੀਦਾ ਔਰ ਜਿਹੜਾ ਅਨਸੂਚੀ ਜਾਤੀ ਦਾ ਐਕਟ ਆ ਜਿਹੜਾ ਆਪਾਂ ਕਦੇ ਵੀ ਜਦੋਂ ਆਪਾਂ ਕਿਸੇ ਨੂੰ ਕੋਈ ਦਲਤ ਸ਼ਬਦ ਬੋਲਨੇ ਆ ਤੇ ਇਹਦੇ ਤੇ ਐਸੀ ਐਕਟ ਧਾਰਾ ਲਾ ਕੇ ਇਹਦੇ ਦੇ ਪਰਚਾ ਹੋਣੇ ਚਾਹੀਦਾ ਵਾ ਔਰ ਜਿਹੜੀ ਬੰਦੀਅਤ ਕਾਰਵਾਈ ਹੋਣੀ ਚਾਹੀਦੀ ਆ ਔਰ ਜਿਹੜੇ ਹੁਣ ਮੌਜੂਦਾ ਜਿਹੜੇ ਸਾਡੇ ਪੰਜਾਬ ਵਾਲਮੀਕੀ ਹਰ ਹਰ ਬਾ ਦੇਖੋ ਜੀ ਆਪਾਂ ਟੈਕਨੀਕ ਜਿਹੜੀ ਕੀਤੀ ਆ ਇੱਕ ਕਹਿੰਦੇ ਕੋ ਹੁੰਦਾ ਵਾ ਕਤਲ ਹੁੰਦਾ ਗੋਲੀ ਦੇ ਨਾਲ ਇੱਕ ਹੁੰਦਾ ਜ਼ੁਬਾਨ ਦੇ ਨਾਲ ਰਾਜਾ ਬ੍ਰਿੰਦੇ ਜਿਹੜਾ ਕਤਲ ਕੀਤਾ ਜੁਗਾਨ ਦਾ ਕਤਲ ਕੀਤਾ ਜਦਕਿ ਇੱਕ ਪਸੰਦ ਪੱਲਾ ਬੋਟਾ ਸੈਜ਼ਾ ਦੀ ਕੀਤਾ ਪੂਰੀ ਸੋਸਾਇਟੀ ਪੂਰੀ ਕਮਿਊਨਿਟੀ ਦਾ ਕਤਲ ਕੀਤਾ ਵਾ ਜੋ ਕਿ ਨਾਲੇ ਇਹਦਾ ਖਾਵੇ ਜਾਂ ਪੁੱਗਾ ਪਏਗਾ ਤੁਸੀਂ ਗੱਲ ਆਖੂਗੇ ਲੜੋ ਉਹਨਾਂ ਨੇ ਰੰਗ ਨਹੀਂ ਲਾ ਕੇ ਬੜੀ ਟਿੱਪਣੀ ਕੀਤੀ ਹੈ ਦੇਖੋ ਜੀ ਦਾਗ ਨੂੰ ਲਾ ਕੇ ਬੜੀ ਟਿੱਪਣੀ ਕੀਤੀ ਹੈ ਪਰ ਉਹਨਾਂ ਨੇ ਇਹਨਾਂ ਦੀ ਕੋਈ ਪ੍ਰਭੂਆਂ ਨਹੀਂ ਕਰਾਈ ਆ 8 ਵਾਰ ਉਹ ਐਮਪੀ ਰਹੇ ਚੁਕੇ ਨੇ ਇੱਥੋਂ ਤੱਕ ਕਿ ਉਹਨਾਂ ਪੀਐਚੀ ਤੱਕ ਕੀਤੀ ਆ ਉਹਨਾਂ ਕੋਈ ਕਾਂਗਰਸ ਪਾਰਟੀ ਨੇਗਾ ਗ੍ਰਹਿ ਮੰਤਰੀ ਨਹੀਂ ਲਾਇਆ ਸੀ ਪਰ ਉਹ ਬਾਬਾ ਸਾਹਿਬ ਦੇ ਸੰਵਿਧਾਨ ਦੇ ਅਧਿਕਾਰ ਰਿਪੋਰਟਿੰਗ ਉਹਨਾਂ ਨੇ ਆਪਣੀ ਲਿਆਕਤ ਦੇ ਨਾਲ ਗ ਕੀ ਇਹ ਰਾਜਾ ਬਰਿੰਗ ਨੂੰ ਹੀ ਐਸੀ ਕਮਿਊਨਿਟੀ ਨੂੰ ਲੰਗਣਾ ਪਰਸ਼ਾਣ ਦੇ ਦੇਖੋ ਜੀ ਇਹਦੇ ਇੱਥੇ ਰਾਜਾ ਬਰਿੰਗ ਪੰਜਾਬ ਦੇ ਪ੍ਰਧਾਨ ਨੇ ਅੰਦਰ ਦੀ ਮੰਚਾ ਜਿਹੜੀ ਦਿੱਖਦੀ ਹੈ ਕਿ ਦਲਿਤ 로ਟੀ ਮੰਚਾ ਹੈ ਤੇ ਦੇਖੋ ਇੱਕ ਬੂਟਾ ਸਿੰਘ ਜੀ ਗ੍ਰਾਹ ਮੰਤਰੀ ਉਹਨਾਂ ਦੇ ਖਿਲਾਫ ਇਹਨਾਂ ਗਲਤ ਕਰ ਰਹੇ ਨੇ ਜੇ ਫਲੜੇ ਲੈਵਲ ਦੇ ਛੋਟੀ ਕਾਸ ਦੇ ਲੋਕ ਹੈ ਉਹਨਾਂ ਨੂੰ ਕੋਈ ਸਮਝ ਹੀ ਨਹੀਂ ਉਹ ਕਿਹ ਸੋਚਿਓ ਕਾਂਗਰਸ ਪਾਰਟੀ ਨੂੰ ਇਸ ਤਰ੍ਹਾਂ ਦੀ ਕਾਰਵਾਈ ਕਰਨੀ ਚਾਹੀਦੀ ਕਾਂਗਰਸ ਪਾਰਟੀ ਨੂੰ ਇਹਨਾਂ ਨੂੰ ਸਭ ਤੋਂ ਪਹਿਲਾਂ ਪੰਜਾਬ ਦੇ ਪ੍ਰਧਾਨ ਦੀ ਅਹੁਦੇ ਤੋਂ ਹਟਾਉਣਾ ਚਾਹੀਦਾ ਵਾ ਤੇ ਨਾਲ ਜਿਹੜੀ ਭੰਦੀ ਦੀ ਭਾਗੀ ਕਰ ਰਹੀ ਉਹ ਕਰਨੀ ਚਾਹੀਦੀ ਬਟਾਲਾ ਤੋਂ ਲਾਪਰੇ ਸਿੰਘ ਖੁਸ਼ੀਪੁਰ ਦੀ ਰਿਪੋਰਟ